ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਸਭ ਤੋਂ ਪਹਿਲਾਂ ਜੈ ਗੁਰਦੇਵ ਧੰਨ ਗੁਰਦੇਵ ਜੈ ਬਾਲਮਿਕੀ ਹਰਿ ਹਰਿ ਬਾਲਮਿਕੀ ਜੈ ਭੀਮ ਜੈ ਭਾਰਤ ਸੋ ਸ੍ਰਿਸ਼ਟੀ ਕਰਤਾ ਭਗਵਾਨ ਵਾਲੀਮਰਦ ਦਾ ਪ੍ਰਗਟ ਦਿਵਸ ਜੋ 7 ਅਕਤੂਬਰ ਨੂੰ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਪੂਰੇ ਸੰਸਾਰ ਵਿੱਚ ਜਿਹੜਾ ਮਨਾਇਆ ਜਾ ਰਿਹਾ ਹੈ ਸੋ ਪਤਾ ਚੱਲਿਆ ਵੀ 5 ਅਕਤੂਬਰ ਨੂੰ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀ ਜਿਹੜੀਆਂ ਇਲੈਕਸ਼ਨਾਂ ਆ ਸਰਕਾਰ ਵੱਲੋਂ ਕਰਵਾਈਆਂ ਜਾ ਰਹੀਆਂ ਸੋ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਵੀ ਪਿਛਲੇ ਸਾਲ ਵੀ ਜਿਹੜੋਂ ਭਗਵਾਨ ਬਾਲੀ ਮਰੇ ਦਾ ਪ੍ਰਗਟ ਦਿਵਸ ਆਇਆ ਸੀ ਉਸ ਤੋਂ ਪਹਿਲਾਂ ਇਲੈਕਸ਼ਨ ਜਿਹੜੀ ਹੋਈ ਸੀਗੀ ਪਰ ਸੰਗਤਾਂ ਦੇ ਵਿੱਚ ਫਿਰ ਉਸ ਪਿਛਲੇ ਸਾਲ ਵੀ ਲੋਸ ਸੀਗਾ ਇਸ ਸਾਲ ਫਿਰ ਇਹੀ ਚੀਜ਼ ਜਿਹੜਾ ਦੁਬਾਰਾ ਇਲੈਕਸ਼ਨ ਕਰਨ ਕਰਕੇ ਜਿਹੜੇ ਸੰਗਤਾਂ ਦੇ ਵਿੱਚ ਕਈ ਬੰਦੇ ਜਿਹੜੇ ਸਮਾਜ ਦੇ ਹੁੰਦੇ ਆ ਜਿਨ੍ਹਾਂ ਨੇ ਬਲਾਕ ਸੰਪਤੀ ਦੇ ਇਲੈਕਸ਼ਨ ਵੀ ਲਾਣੀਆਂ ਜ਼ਿਲ੍ਹਾ ਪ੍ਰਸ਼ਾ ਵੀ ਲਾਣੀਆਂ ਪਰ ਨਾਲ ਨਾਲ ਜਿਹੜਾ ਆਪਣੇ ਆਪਣੇ ਮੁਹੱਲਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਸ਼ਹਿਰਾਂ ਵਿੱਚ ਉਹਨਾਂ ਨੇ ਭਗਵਾਨ ਬਾਲੀ ਮਰੇ ਦਾ ਪ੍ਰਗਟ ਦਿਵਸ ਦੀ ਤਿਆਰੀ ਵੀ ਦੇਖੋ ਪੂਰੀ ਇੱਕ ਮਹੀਨਾ ਪਹਿਲਾਂ ਜਿਹੜਾ ਪ੍ਰਵਾਹ ਫਿਰਿਆ ਸ਼ੁਰੂ ਹੋਣੀਆਂ ਉਹਨਾਂ ਨੇ ਆਪਣੇ ਮੁਹੱਲਿਆਂ ਵਿੱਚ ਸਮਾਗਮ ਵੀ ਕਰਨਾ ਹੈ ਪ੍ਰੋਗਰਾਮ ਵੀ ਕਰਨੀਆਂ ਸੋ ਪਰ ਇਹ ਸਰਕਾਰ ਨੂੰ ਮੱਦੇਨਜ਼ਰ ਰੱਖਣਾ ਚਾਹੀਦਾ ਵੀ ਜਿੱਥੇ ਕਿਤੇ ਧਾਰਮਿਕ ਗੁਰੂਆਂ ਦਾ ਵਹਿਰਾਂ ਦਾ ਜਿੱਥੇ ਕਿਤੇ ਪ੍ਰਗਟ ਦੇਵ ਸੌਂਦਾ ਆ ਉਹ ਵੀ ਜਰੂਰ ਇਹਨਾਂ ਨੂੰ ਡੇਟ ਜਿਹੜੀ ਆ ਦੇਖਣੀ ਚਾਹੀਦੀ ਆ ਪਰ ਇਸ ਸਾਲ ਫਿਰ ਦੇਖੋ ਇਹਨਾਂ ਨੇ ਇਹ ਚੀਜ਼ ਕਰਨ ਦੇ ਨਾਲ ਸਾਰੇ ਦੇ ਮਨਾਂ ਵਿੱਚ ਰੋਸ ਜੀ ਜੋ ਅਸੀਂ ਸਰਕਾਰ ਦੁਕਾਨ ਨੂੰ ਮੁੱਖ ਮੰਤਰੀ ਪੰਜਾਬ ਨੂੰ ਅਤੇ ਇਲੈਕਸ਼ਨ ਕਮਿਸ਼ਨ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਵੀ ਅਕਤੂਬਰ ਮਹੀਨੇ ਦੀ ਬਜਾਏ ਇਹ ਜਿਹੜੀਆਂ ਬਲਾਗ ਸੰਧੀਆਂ ਦੇ ਜ਼ਿਲ੍ਹਾ ਪ੍ਰੈਸਿਡੈਂਟ ਇਲੈਕਸ਼ਨ ਆ ਇਹ ਮਾਰੇ ਦੇ ਪ੍ਰਗਟ ਦਿਵਸ ਤੋਂ ਬਾਅਦ ਵੀ ਜਿਹੜਾ ਕੀਤਾ ਜਾਵੇ ਤਾਂ ਜੋ ਸਾਰੀਆਂ ਸੰਗਤਾਂ ਆਪਣੇ ਆਪਣੇ ਜਿਹੜੀ ਆ ਪਗਨ ਵਾਲੀ ਮਾਰੇ ਦੇ ਮਹੱਲਿਆਂ ਦੇ ਕਸਬਿਆਂ ਵਿੱਚ ਆਪਣੇ ਜਿਹੜੇ ਮਾਰੇ ਦਾ ਪ੍ਰਗਟ ਦਿਵਸ ਮਨਾ ਕੇ ਜਿਹੜੀਆਂ ਆ ਉਹ ਸਾਰੇ ਬੰਦੇ ਵੀ ਜਿਹੜਾ ਨੇ ਇਲੈਕਸ਼ਨ ਲਾਣਨੀ ਆ ਸਮਾਜ ਦੇ ਬੰਦਿਆਂ ਨੇ ਐਸੀ ਸਮਾਜ ਦੇ ਜਿੰਨੇ ਵੀ ਸਾਡੇ ਸਾਥੀ ਆ ਜਿਨ੍ਹਾਂ ਨੇ ਵੀ ਪਾਰਟੀ ਹਰ ਕਿਸੇ ਵੀ ਪਾਰਟੀ ਕੋਲ ਇਲੈਕਸ਼ਨ ਲਾਣਨੀ ਆ ਉਹ ਆਮ ਦਾ ਬੰਦਾ ਵੀ ਲੜ ਸਕਦਾ ਸੋ ਅਸੀਂ ਸਰਕਾਰ ਨੂੰ ਅਤੇ ਜਿਹੜੇ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦੇ ਆ ਵੀ ਜਿਹੜੀ ਇਹਦੀ ਡੇਟ ਆ ਉਹ ਮਹਾਰਾਜ ਦੇ ਪ੍ਰਗਟ ਦਿਵਸ ਤੋਂ ਬਾਅਦ ਵਿੱਚ ਜਿਹੜੀ ਆ ਉਹ ਰੱਖੀ ਜਾਵੇ ਸਾਰਿਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੈ ਵਾਲਮੀਕੀ ਹਰਨ ਵਾਲਮੀਕੀ ਜੈ ਭੀਮ ਜੈ ਭਾਰਤ